ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਤੁਹਾਨੂੰ ਦੱਸ ਦਈਏ, ਕਾਂਗਰਸ ਪਾਰਟੀ ਹਲਕਾ ਨਿਹਾਲ ਸਿੰਘ ਵਾਲਾ ਅੰਦਰ ਲਗਾਤਾਰ ਮਜ਼ਬੂਤ ਹੋ ਰਹੀ ਹੈ। ਭੁਪਿੰਦਰ ਸਿੰਘ ਸਾਹੋਕੇ ਹਲਕਾ ਇੰਚਾਰਜ, ਉਹਨਾਂ ਦੀ ਅਗਵਾਈ ਹੇਠ ਲਗਾਤਾਰ ਜਿਹੜੀਆਂ ਜੁਆਇਨਿੰਗ ਹੋ ਰਹੀਆਂ ਹੈ ਕਾਂਗਰਸ ਪਾਰਟੀ ਦੇ ਵਿੱਚ। ਤੇ ਅੱਜ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੋਕਰੀ ਹੇਰਾਂ ਦੇ ਵਿੱਚ ਅਸੀਂ ਮੌਜੂਦ ਹੈ। ਸਮੁੱਚੀ ਪੰਚਾਇਤ, ਮੌਜੂਦਾ ਸਰਪੰਚ ਸਮੇਤ ਸਮੁੱਚੀ ਪੰਚਾਇਤ ਹੈ ਜਿਹੜੀ ਅੱਜ ਕਾਂਗਰਸ ਪਾਰਟੀ 'ਚ ਸ਼ਾਮਲ ਹੋਈ ਹੈ। ਸਾਹੋਕੇ ਸਾਹਿਬ ਸਾਡੇ ਨਾਲ ਮੌਜੂਦ ਹੈ। ਸਾਹੋਕੇ ਸਾਹਿਬ, ਮੁਬਾਰਕਾਂ। ਜਿਵੇਂ ਤੁਸੀਂ ਕੱਲ੍ਹ ਕਿਹਾ ਸੀ ਕਿ ਆਉਣ ਵਾਲੇ ਦਿਨਾਂ 'ਚ ਵੱਡੇ ਸਿਆਸੀ ਧਮਾਕੇ ਕਰਾਂਗੇ ਹੋਰ ਵੀ, ਤੇ ਇੱਕ ਹੋਰ ਸਿਆਸੀ ਧਮਾਕਾ ਜੀ।
ਹਾਂਜੀ, ਤੁਹਾਡੇ ਸਾਹਮਣੇ ਆ, ਕਿਉਂਕਿ ਮੌਜੂਦਾ ਜਿਹੜਾ ਰੂਲਿੰਗ ਪਾਰਟੀ ਸਰਕਾਰ ਦੇ ਵਿੱਚੋਂ ਇੱਕ ਸਰਪੰਚ ਦਾ ਤੇ ਸਮੁੱਚੀ ਪੰਚਾਇਤ ਨੇ ਸ਼ਾਮਲ ਹੋਣਾ, ਇਹ ਕਾਂਗਰਸ ਪਾਰਟੀ ਵਾਸਤੇ ਸ਼ੁਭ ਸੰਕੇਤ ਹੈ, ਸਾਡੇ ਹਲਕੇ ਵਾਸਤੇ ਵੀ ਸ਼ੁਭ ਸੰਕੇਤ ਹੈ। ਤੁਹਾਨੂੰ ਪਤਾ ਹੀ ਲਗਾਤਾਰ 4-5 ਦਿਨ ਤੋਂ ਭਾਵੇਂ ਪੰਥਕ ਬੰਦਾ, ਭਾਵੇਂ ਅਕਾਲੀ ਦਲ ਦੇ ਵਿੱਚੋਂ, ਭਾਵੇਂ ਝਾੜੂ ਦੇ ਵਿੱਚੋਂ, ਤਕਰੀਬਨ ਮੋਹਤਬਰ ਬੰਦੇ ਜਿਹੜੇ, ਕੱਲ੍ਹ ਸਾਬਕਾ ਸਰਪੰਚ ਹੈ ਜਿਹੜਾ ਅਕਾਲੀ ਦਲ ਦਾ ਸ਼ਾਮਲ ਹੋਇਆ ਸੀਗਾ, ਇਸੇ ਤਰ੍ਹਾਂ ਪੰਥਕ ਚਿਹਰਾ ਸਾਡੇ ਬਹੁਤ ਵੱਡਾ ਜਗਜੀਤ ਸਿੰਘ ਖਾਈ ਜਿਹੜੇ ਐਸਜੀਪੀਸੀ ਇਲੈਕਸ਼ਨ ਲੜੇ ਸੀ, ਉਹ ਸ਼ਾਮਲ ਹੋਏ ਆ। ਅੱਜ ਸਮੁੱਚੀ ਜਿਹੜੀ ਪੰਚਾਇਤ ਆ, ਸਰਪੰਚ ਤੋਂ ਦੇ ਨਾਲ ਇਹ ਕੋਕਰੀ ਹੇਰਾਂ ਵਿਖੇ ਸ਼ਾਮਲ ਹੋਈ ਆ। ਮੈਂ ਇਹਨਾਂ ਸਾਰਿਆਂ ਨੂੰ welcome ਕਰਦਾ, ਜੀ ਆਇਆਂ ਦਾ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਹਰ ਤਰ੍ਹਾਂ ਨਾਲ ਪਾਰਟੀ ਦੇ ਵਿੱਚ ਮਾਨ ਸਨਮਾਨ ਮਿਲੂਗਾ ਤੇ ਤਕੜੇ ਹੋ ਕੇ ਅਸੀਂ ਆਉਣ ਵਾਲੀ ਸਰਕਾਰ ਬਣਾਵਾਂਗੇ ਇਸ
ਆਉਣ ਵਾਲੇ ਦਿਨਾਂ ਦੇ ਕੀ ਪ੍ਰੋਗਰਾਮ ਹੈ? ਆਉਣ ਵਾਲੇ ਦਿਨਾਂ 'ਚ ਵੀ ਅਜਿਹੇ ਜਿਹੜੇ
ਨਹੀਂ, ਹਾਂ, ਚੱਲਦੇ ਰਹਿਣੇ, ਚੱਲਦੇ ਹੀ ਰਹਿਣੇ, ਕਿਉਂਕਿ ਲੋਕ ਲਾਈਨ 'ਚ ਲੱਗੇ ਹੋਏ ਆ। ਕਈ ਤਾਂ ਪਹਿਲਾਂ ਤਾਂ ਕਹਿੰਦੇ ਸੀ ਵੀ 2-3 ਮਹੀਨੇ ਠਹਿਰ ਜਾਓ ਜੀ, ਅਸੀਂ ਆ, ਪਰ ਹੁਣ ਲੋਕਾਂ ਦਾ ਮਨ ਬਣ ਗਿਆ ਵੀ ਇਹਨਾਂ ਦਾ ਕੰਮ ਨਿਬੇੜੋ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਝਾੜੂ ਵਾਲੀ, ਉਹਨਾਂ ਕੋਲੇ ਜਿਹੜੇ ਬਲਾਕ ਸੰਮਤੀ ਵਾਸਤੇ ਜਿਹੜੇ ਚਿਹਰੇ ਆ ਉਹ ਨਹੀਂ ਲੱਭ ਰਹੇ, ਕਈ ਬੰਦੇ ਟਿਕਟਾਂ ਵਾਪਸ ਕਰ ਰਹੇ ਆ। ਇਹ ਪਹਿਲਾ ਦਫਾ ਵੀ ਜਿਹੜੀ ਲੋਕਲ ਜਿਹੜੀਆਂ ਚੋਣਾਂ ਦੇ ਵਿੱਚ ਉਮੀਦਵਾਰ ਨਹੀਂ ਖੜ ਰਹੇ। ਇਸ ਕਰਕੇ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਇੱਕ ਬੰਦੇ ਨੇ ਟਿਕਟ ਹੀ ਵਾਪਸ ਕਰਤੀ ਬਲਾਕ ਸੰਮਤੀ ਦੀ।
ਜੀ।
ਜੀ।
ਸੋ ਕੀ ਅਪੀਲ ਕਰਨੀ ਚਾਹੁੰਦੇ ਹੋ ਵੋਟਰਾਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਹੋ, ਕਿਉਂਕਿ ਦਿਨ ਬਹੁਤ ਥੋੜ੍ਹੇ ਨੇ, 14 ਦਸੰਬਰ ਨੂੰ VOTING ਹੋਣੀ ਹੈ, ਤੇ ਕੀ ਕਹਿਣਾ ਚਾਹੋਗੇ?
ਇਹਨਾਂ ਨੇ ਸਾਨੂੰ ਟਾਈਮ ਹੀ ਬੜਾ ਦਿੱਤਾ ਵੀ ਨਾ ਆਪ ਸੰਭਲਿਆ ਨਾ ਜਾਵੇ। ਕਾਗਜ਼ਾਂ ਪੱਤਰਾਂ 'ਚ ਧਾਂਦਲੀ ਕਰਨਗੇ, ਇਹ ਬੜਾ ਕੁਝ ਕਰਨਗੇ, ਪਰ ਸਾਡੀ ਟੀਮ ਹੈ ਜਿਹੜੀ ਸਾਰੀ ਹਲਕੇ ਦੀ, ਅਸੀਂ ਭਾਵੇਂ ਸੜਕਾਂ ਤੇ ਉਤਰਨਾ ਭਾਵੇਂ, ਭਾਵੇਂ ਧਰਨੇ ਲਾਉਣੇ ਪਵੇ, ਜੇ ਕਿਸੇ ਨੇ ਕਾਗਜ਼ ਰੱਦ ਕਰਤੇ ਤੇ ਉਹਨਾਂ ਦਾ ਅਸੀਂ ਪੂਰਾ ਜਲੂਸ ਕੱਢਾਂਗੇ।
ਜੀ, ਬਹੁਤ ਬਹੁਤ ਮੁਬਾਰਕਾਂ ਜੀ।
Thank you sir.
ਸੋ ਤੁਸੀਂ ਗੱਲਬਾਤ ਸੁਣੀ ਹੈ ਭੁਪਿੰਦਰ ਸਿੰਘ ਸਾਹੋਕੇ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਅੱਜ ਇੱਕ ਹੋਰ ਜਿਹੜੀ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ, ਸਮੁੱਚੀ ਪੰਚਾਇਤ ਹੈ ਜਿਹੜੀ ਸ਼ਾਮਲ ਹੋਈ ਹੈ ਕਾਂਗਰਸ ਪਾਰਟੀ ਦੇ ਵਿੱਚ। ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ 'ਚ 14 ਦਸੰਬਰ ਨੂੰ ਵੋਟਰ ਕੀ ਫੈਸਲਾ ਕਰਦੇ ਨੇ, ਪਰ ਫਿਲਹਾਲ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਵਰਕਰ ਨੇ ਉਹਨਾਂ ਦਾ ਮੋਰਾਲ ਹੈ ਜਿਹੜਾ ਪੂਰਾ ਬੂਸਟ ਅਪ ਹੋਇਆ ਹੋਇਆ ਹੈ ਔਰ ਜਿਹੜੇ ਸੱਤਾਧਾਰੀ ਧਿਰ ਹੈ ਆਮ ਆਦਮੀ ਪਾਰਟੀ, ਉਹਨੂੰ ਜਿਹੜਾ ਚੈਲੰਜ ਕਰਨ ਲਈ, ਉਹਨਾਂ ਦਾ ਮੁਕਾਬਲਾ ਕਰਨ ਲਈ ਕਾਂਗਰਸ ਪਾਰਟੀ ਪੱਬਾਂ ਭਾਰ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਕੋਕਰੀ ਹੇਰਾਂ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।